ਉਹ ਓਰੀਜਨਲ ਨਹੀਂ ਨਾ ਹੈਗੇ।
ਓਰੀਜਨਲ ਨਹੀਂ ਹੈਗੇ।
ਉਹ ਚਾਹ ਪੱਤੀ ਦੇ ਵਿੱਚ ਉਬਾਲ ਕੇ ਉਹਨਾਂ ਨੂੰ ਰੰਗ ਕਲਰ ਕੀਤਾ ਹੁੰਦਾ ਗਾ।
ਰੰਗ ਕਲਰ ਕੀਤਾ।
ਜ਼ਮੀਨ ਅਸਮਾਨ ਦਾ ਫਰਕ ਆ ਦੇਸੀ ਦਾ ਤੇ ਫਾਰਮੀ ਅੰਡੇ ਦਾ।
ਠੀਕ ਹੈ ਜੀ।
ਉਹ ਫਾਰਮੀ ਅੰਡਾ ਤਾਂ ਆਲੂਆਂ ਦੀ ਤਰ੍ਹਾਂ ਗਾ।
ਆਲੂਆਂ ਦੀ ਤਰ੍ਹਾਂ।
ਹਾਂ।
ਤੇ ਜਿਹੜਾ ਇਹ ਆ, ਇਹ ਹੁੰਦਾ ਪਿਓਰ ਮਤਲਬ
ਪਿਓਰ ਦੇਸੀ ਅੰਡਾ ਗਾ ਇਹ।
ਘਰੇਲੂ ਮੁਰਗੀਆਂ ਰੱਖਣ ਨਾਲ ਤਾਂ ਤੁਹਾਡਾ ਘਰ ਦਾ ਗੁਜ਼ਾਰਾ ਹੀ ਹੁੰਦਾ ਸੀ।
ਘਰ ਦਾ ਗੁਜ਼ਾਰਾ
ਪਰ ਇਹਦੇ ਨਾਲ ਹੁਣ ਸਾਰੇ ਪਿੰਡ ਦਾ ਗੁਜ਼ਾਰਾ ਵੀ ਹੋਊ ਤੇ ਹੋਰ ਵੀ ਸੱਜਣ ਮਿੱਤਰ ਜਿਹੜੇ ਦੂਰੋਂ ਨੇੜਿਓਂ ਇਹ ਚੀਜ਼ਾਂ ਚਾਹੁੰਦੇ ਆ, ਜਿਨ੍ਹਾਂ ਨੂੰ ਪ੍ਰੋਟੀਨਾਂ ਦੀ ਘਾਟ ਆ ਜਿਵੇਂ ਕਹੀਏ।
ਬਾਕੀ ਆਪਣੇ ਲਵੇ ਲਾਉਣੇ ਕਿਤੇ ਦੇਸੀ ਫਾਰਮ ਹੈ ਨਹੀਂਗਾ।
ਹੈ ਨਹੀਂਗਾ ਜੀ।
ਹਾਂ, ਲਵੇ ਲਾਉਣੇ ਪਿੰਡਾਂ 'ਚ ਕਿਤੇ ਨਹੀਂ ਹੈਗਾ।
ਠੀਕ ਹੈ ਜੀ।
ਇਹ ਆਪਾਂ ਪਾਇਆ ਵੀ ਵਧੀਆ, ਪਾਇਆ ਵੀ ਵੱਡੇ ਪੱਧਰ ਤੇ ਹੀ ਕਰਾਂਗੇ ਇਹਨੂੰ ਕੰਮ।
ਠੀਕ ਹੈ ਜੀ। ਇਹ ਵੀਡੀਓ ਸੱਜਣੋ ਸਪੈਸ਼ਲ ਤੌਰ ਤੇ ਤੁਹਾਡੇ ਵਾਸਤੇ ਲੈ ਕੇ ਆਏ ਆ, ਹਰ ਇੱਕ ਭੈਣ ਭਰਾ ਦੇ ਕੰਮ ਦੀ ਵੀਡੀਓ ਹੈ, ਕਿਉਂਕਿ ਸਰਦੀਆਂ ਬਿਲਕੁਲ ਜਿਵੇਂ ਕਹਿ ਦਈਏ ਸਿਰਹਾਣੇ ਆ ਖੜੀਆਂ, ਨਜ਼ਲਾ, ਜ਼ੁਕਾਮ, ਖੰਘ ਆਮ ਹੀ ਹਰ ਇੱਕ ਘਰ ਦੇ ਵਿੱਚ ਇੱਕ ਰਾਜ ਕਰਕੇ ਬਹਿ ਜਾਂਦਾ ਹੈ। ਡਾਕਟਰਾਂ ਦਾ ਇਹ ਕਹਿਣਾ ਹੁੰਦਾ ਹੈ ਵੀ ਤੁਸੀਂ ਦੇਸੀ ਖੁਰਾਕਾਂ ਤੇ ਜ਼ਿਆਦਾ ਜ਼ੋਰ ਦਿਓ। ਦੇਸੀ ਖੁਰਾਕਾਂ ਦੇ ਵਿੱਚ ਕੀ ਆਉਂਦਾ ਹੈ? ਜਿਵੇਂ ਕਹਿ ਦਈਏ ਦੇਸੀ ਮੁਰਗੇ ਦਾ ਮੀਟ ਹਨਾ, ਜਾਂ ਦੇਸੀ ਅੰਡੇ, ਪਰ ਉਹ ਚੀਜ਼ਾਂ ਅੱਜ ਕੱਲ੍ਹ ਸ਼ੁੱਧ ਨਹੀਂ ਮਿਲਦੀਆਂ। ਸ਼ੁੱਧ ਕਿਉਂ ਨਹੀਂ ਮਿਲਦੀਆਂ? ਕਿਉਂਕਿ ਅਸਲੀ ਚੀਜ਼ ਤੋਂ ਪਹਿਲਾਂ ਨਕਲੀ ਚੀਜ਼ ਬਹੁਤ ਜ਼ਿਆਦਾ ਤਿਆਰ ਹੋਣ ਲੱਗ ਗਈਆਂ। ਜਦੋਂ ਆਪਾਂ ਰਸਤੇ ਦੇ ਵਿੱਚ ਕਿਤੇ ਵੀ ਜਾਂਦੇ ਆ ਤਾਂ ਤੁਹਾਨੂੰ ਅਚਾਨਕ ਹੀ ਮਿਲ ਜਾਂਦੀਆਂ ਨੇ ਵੀ ਥਾਂ ਥਾਂ ਤੇ ਰੇਹੜੀਆਂ ਲਾਈਆਂ ਹੁੰਦੀਆਂ ਨੇ ਜਿੱਥੇ ਲਿਖਿਆ ਹੁੰਦਾ ਦੇਸੀ ਅੰਡੇ, ਦੇਸੀ ਅੰਡੇ ਲਿਖਿਆ ਹੁੰਦਾ, ਪਰ ਉਹ ਪਿਓਰ ਨਹੀਂ ਹੁੰਦੇ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਵੀ ਜਿਵੇਂ ਕਹਿ ਦਈਏ ਚਾਹ ਪੱਤੀ ਉਬਾਲ ਕੇ ਹਨਾ, ਉਹਨੂੰ ਠੰਡੀ ਕਰਕੇ ਉਹਦੇ ਵਿੱਚ ਨਾ ਫਾਰਮੀ ਅੰਡਿਆਂ ਨੂੰ ਰੱਖ ਰੱਖ ਕੇ ਉਹਨਾਂ ਨੂੰ ਰੰਗ ਚੜਾਇਆ ਜਾਂਦਾ। ਪਰ ਜਿਸ ਜਗ੍ਹਾ ਤੇ ਸੱਜਣੋ, ਜਿਸ ਲੋਕੇਸ਼ਨ ਤੇ ਤੁਹਾਨੂੰ ਅੱਜ ਲੈ ਕੇ ਆਇਆ ਨਾ, 101% ਤੁਹਾਨੂੰ ਓਰੀਜਨਲ ਦੇਸੀ ਅੰਡੇ ਮਿਲਣਗੇ। ਤੇ ਕਿਹੜੀਆਂ ਬਰੀਡਾਂ ਹੋਣਗੀਆਂ, ਕੀ ਗੱਲਬਾਤ ਆ ਸੱਜਣੋ, ਫੁੱਲ ਡਿਟੇਲ ਦੇ ਵਿੱਚ ਨਾ ਤੁਹਾਨੂੰ ਅੱਜ ਮਿਲਾਉਣੇ ਆ। ਦੁਬਾਰਾ ਫੇਰ ਦੱਸ ਦਿੰਦਾ, ਮੇਰੇ ਪਿੰਡ ਹੀ ਖੜੇ ਆ ਕੁੰਭੜਵਾਲ ਦੇ ਵਿੱਚ, ਤੇ ਖੜੇ ਕਿੱਥੇ ਆ? ਜਵੰਦਾ ਦੇਸੀ ਪੋਲਟਰੀ ਫਾਰਮ ਤੇ। ਧਰਮੇ ਚੰਗੀ ਤਰ੍ਹਾਂ ਦਿਖਾ ਦੇ, ਮੋਬਾਈਲ ਨੰਬਰ ਵੀ ਨੋਟ ਕਰਵਾ ਦੇ ਸੱਜਣਾਂ ਨੂੰ, ਕਿਉਂਕਿ ਜ਼ਰੂਰੀ ਹੈ। ਜਿਵੇਂ ਮੈਂ ਪਹਿਲਾਂ ਕਹਿ ਕੇ ਹਟਾਂ ਵੀ ਸਰਦੀਆਂ ਬਿਲਕੁਲ ਹੀ ਸਿਰਹਾਣੇ ਆ ਖੜੀਆਂ ਨੇ, ਜੇਕਰ ਤੁਸੀਂ ਨਜ਼ਲਾ, ਜ਼ੁਕਾਮ, ਖੰਘ, ਖਾਂਸੀ ਸਾਰਾ ਕੁਝ ਜੜੋਂ ਖਤਮ ਕਰਨਾ ਤਾਂ ਤੁਹਾਨੂੰ ਜਵੰਦਾ ਪੋਲਟਰੀ ਫਾਰਮ ਤੇ ਆਉਣਾ ਹੀ ਪਊਗਾ। ਪਹਿਲਾਂ ਆਪਾਂ ਸਵਾਗਤ ਕਰ ਲਈਏ ਪਾਲ ਸਿੰਘ ਦਾ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਹੈ ਜੀ?
ਠੀਕ ਆ ਬਾਈ।
ਠੀਕ ਹੋ?
ਹਾਂ।
ਮੈਂ ਜਿਹੜੀਆਂ ਗੱਲਾਂ ਕਹੀਆਂ ਨੇ ਸਹੀ ਨੇ?
ਸਹੀ ਨੇ, ਬਿਲਕੁਲ ਸਹੀ ਨੇ ਜੀ।
ਕਿਉਂਕਿ ਪਿਓਰ ਦੇਸੀ ਅੰਡੇ ਨਹੀਂ ਮਿਲ ਰਹੇ।
ਹਾਂ, ਪਿਓਰ ਦੇਸੀ ਅੰਡੇ ਨੇਗੇ, ਹਾਂ।
ਦੁਕਾਨਦਾਰਾਂ ਜਿਵੇਂ ਕਹਿੰਦੀ ਰੇਹੜੀਆਂ ਸੜਕਾਂ ਤੇ ਬਹੁਤ ਲੱਗੀਆਂ ਪਈਆਂ ਨੇ।
ਲੱਗੀ ਵੇ ਓਰੀਜਨਲ RIR breed ਆ ਗਈ।
ਆਪਣੇ ਲਵੇ ਜੀ?
ਆਪਣੇ ਲਵੇ, ਹਾਂ।
ਹਾਂਜੀ।
ਵਧੀਆ ਪਿਓਰ ਦੇਸੀ ਅੰਡੇ ਨੇ।
ਪਿਓਰ ਦੇਸੀ ਅੰਡੇ।
ਪਿਓਰ ਦੇਸੀ ਅੰਡੇ ਨੇ, ਹਾਂ।
ਠੀਕ ਹੈ ਜੀ। ਤੇ ਮੈਨੂੰ ਇੱਕ ਗੱਲ ਦੱਸਿਓ ਜੀ ਵੀ ਜੇ ਆਪਾਂ ਪੰਜਾਬ ਦੀ ਗੱਲ ਕਰ ਲਈਏ, ਜਿਹੜੇ ਪਿਓਰ ਦੇਸੀ ਪੋਲਟਰੀ ਫਾਰਮ ਨੇ ਅੰਡਿਆਂ ਵਾਲੇ, ਕਿੰਨੇ ਕੁ ਹੋਣਗੇ?
ਹੈ ਤਾਂ ਹੈਗੇ, ਜਾਣੀ ਕਿ ਟਾਵੇਂ ਟੱਲੇ ਨੇਗੇ, ਜ਼ਿਆਦਾ ਨਹੀਂ ਹੈਗੇ।
ਟਾਵੇਂ ਟੱਲੇ ਨੇ।
ਹਾਂ, ਟਾਵੇਂ ਟੱਲੇ ਹੀ ਨੇਗੇ।
ਫਿਰ ਬੰਦਾ ਦੋ ਚਿੱਤੀ ਚ ਉਦੋਂ ਪੈ ਜਾਂਦਾ ਜਦੋਂ ਜੇ ਚਾਹੇ ਆਪਾਂ ਬਰਨਾਲੇ ਤੋਂ ਰਾਏਕੋਟ ਨੂੰ ਵਗ ਜਾਈਏ, ਚਾਹੇ ਮੋਗੇ ਨੂੰ ਵਗ ਜਾਈਏ, ਜਦੋਂ ਸੈਂਕੜਾਂ ਸੈਂਕੜੇ ਰੇਹੜੀਆਂ ਜਿਵੇਂ ਕਹਿ ਦਈਏ ਸੜਕਾਂ ਦੇ ਕਿਨਾਰਿਆਂ ਤੇ ਲਾਈਆਂ ਹੋਈਆਂ ਨੇ।
ਉਹ ਓਰੀਜਨਲ ਨਹੀਂ ਨਾ ਹੈਗੇ।
ਓਰੀਜਨਲ ਨਹੀਂ ਹੈਗੇ।
ਉਹ ਚਾਹ ਪੱਤੀ ਦੇ ਵਿੱਚ ਉਬਾਲ ਕੇ ਉਹਨਾਂ ਨੂੰ ਰੰਗ ਕਲਰ ਕੀਤਾ ਹੁੰਦਾ ਗਾ।
ਰੰਗ ਕਲਰ ਕੀਤਾ ਹੁੰਦਾ। ਤੇ ਬਾਕੀ ਵੱਡੀ ਗੱਲ ਹੋਰ ਹੁੰਦੀ ਹੈ ਜੀ ਇੱਕ, ਤੁਸੀਂ ਮੈਨੂੰ ਇਹ ਦੱਸਿਓ, ਮੁਕਾਬਲਾ ਜੇ ਆਪਾਂ ਦੇਸੀ ਅੰਡੇ ਤੇ ਫਾਰਮੀ ਅੰਡੇ ਤੇ ਗੱਲ ਕਰ ਲਈਏ ਤੇ ਇਹ ਇੱਕ ਅੰਡੇ ਦੇ ਵਿੱਚ ਕਿੰਨੀ ਕੁ ਤਾਕਤ ਆ? ਜੇ ਉਹ ਪੰਜ ਛੇ ਖਾ ਲੇ, ਕਿੰਨੀ ਕੁ ਤਾਕਤ ਆ?
ਇਹ ਤਾਂ ਜ਼ਮੀਨ ਅਸਮਾਨ ਦਾ ਫਰਕ ਆ ਦੇਸੀ ਦਾ ਤੇ ਫਾਰਮੀ ਅੰਡੇ ਦਾ।
ਠੀਕ ਹੈ ਜੀ।
ਉਹ ਫਾਰਮੀ ਅੰਡਾ ਤਾਂ ਆਲੂਆਂ ਦੀ ਤਰ੍ਹਾਂ ਗਾ।
ਆਲੂਆਂ ਦੀ ਤਰ੍ਹਾਂ।
ਹਾਂ।
ਤੇ ਜਿਹੜਾ ਇਹ ਆ, ਇਹ ਹੁੰਦਾ ਪਿਓਰ ਮਤਲਬ
ਪਿਓਰ ਦੇਸੀ ਅੰਡਾ ਗਾ ਇਹ।
ਠੀਕ ਹੈ ਜੀ। ਤੇ ਇਹ ਆਪਣਾ ਤੁਸੀਂ ਹੁਣੇ ਫਾਰਮ ਕੀਤਾ ਹੈ ਨਾ ਜੀ?
ਫਾਰਮ ਐਤਕੀਂ ਨਵਾਂ ਹੀ ਪਾਇਆ ਸੀ।
ਹਾਂਜੀ।
ਫ੍ਰੀ ਰੇਂਜ ਫਾਰਮ ਆ ਸਾਡਾ।
ਠੀਕ ਹੈ ਜੀ।
ਬਾਹਰੇ ਮੁਰਗੀਆਂ ਫਿਰਦੀਆਂ ਨੇ।
ਓਕੇ।
ਤੇ ਬਾਕੀ ਸਬਜ਼ੀ ਸੁਬਜ਼ੀ ਇਹਨਾਂ ਨੂੰ ਪਾਉਂਦੇ ਆ, ਫੀਡ ਪਾਉਂਦੇ ਹੈਗੇ।
ਠੀਕ ਹੈ ਜੀ।
ਫ੍ਰੀ ਰੇਂਜ ਰੱਖੀਆਂ ਹੋਈਆਂ ਨੇ ਸਾਡੀਆਂ।
ਓਕੇ। ਹਾਂ। ਤੇ ਇੱਕ ਗੱਲ ਹੋਰ ਦੱਸਿਓ ਜੀ ਮੈਨੂੰ ਵੀ ਤੁਹਾਡੇ ਮਨ ਦੇ ਵਿੱਚ ਇਹ ਕਿਵੇਂ ਆ ਗਿਆ ਵੀ ਆਪਾਂ ਪਿੰਡ ਦੇ ਵਿੱਚ ਫਾਰਮ ਖੋਲੀਏ?
ਬਸ ਇਹ ਤਾਂ ਖੇਤੀ ਦੇ ਨਾਲ ਐਂ ਤੀ ਵੀ ਸਾਈਡ ਬਿਜ਼ਨਸ ਹੋ ਜੇ। ਹਾਂਜੀ। ਸਾਨੂੰ ਐਂ ਤੀ ਵੀ ਖੇਤ ਵੀ ਆਉਣਾਗਾ, ਵੀ ਨਾਲ ਦੀ ਨਾਲ ਇਹ ਵੀ ਚੱਲੀ ਜਾਊਗਾ।
ਬਾਕੀ ਇਹ ਵੀ ਕਈ ਵਾਰ ਇਹ ਹੁੰਦਾ ਨਾ, ਜਿਵੇਂ ਪਹਿਲਾਂ ਤੋਂ ਹੀ ਜਿਵੇਂ ਤੁਹਾਡੇ ਬਾਪੂ ਹੋਰੀਂ ਹੋ ਸਕਦਾ ਇਹ ਮੁਰਗੀਆਂ ਦੇ ਨਾਲ ਜੁੜੇ ਹੋਣ, ਜਿਵੇਂ ਪਹਿਲਾਂ ਤੋਂ ਰੱਖਦੇ ਹੋਣ।
ਪਹਿਲਾਂ ਘਰਾਂ 'ਚ ਰੱਖਦੇ ਤੇਗੇ, ਥੋੜ੍ਹੀਆਂ ਬਹੁਤੀਆਂ ਮੁਰਗੀਆਂ ਰੱਖ ਵੀ ਲੈਂਦੇ ਤੇਗੇ।
ਹਾਂਜੀ।
ਉਹ ਰੱਖਦੇ ਤੇ ਘਰੇ ਆਂਡਾ ਖਾਣ ਵਾਸਤੇ।
ਆਂਡਾ ਖਾਣ ਵਾਸਤੇ।
ਹੁਣ ਐਂ ਆ ਵੀ ਇਹ ਚੱਲ ਬਿਜ਼ਨਸ ਹੋ ਜੂ, ਨਾ ਤਾਂ ਨਾ ਕੰਮ ਲੱਗੇ ਰਹਾਂਗੇ ਨਾਲ ਦੀ ਨਾਲ।
ਬਿਲਕੁਲ ਜੀ। ਇਹ ਵੀ ਹੈ ਗੱਲ ਹੈ, ਹਨਾ?
ਹਾਂ।
ਬਾਕੀ ਕਈ ਚੀਜ਼ਾਂ ਨੇ ਜਿਹੜੀਆਂ ਧਿਆਨ 'ਚ ਰੱਖ ਕੇ ਕੰਮ ਕਰਨਾ ਪੈਂਦਾ, ਵੀ ਜਿਵੇਂ ਘਰੇਲੂ ਮੁਰਗੀਆਂ ਰੱਖਣ ਨਾਲ ਤਾਂ ਤੁਹਾਡਾ ਘਰ ਦਾ ਗੁਜ਼ਾਰਾ ਹੀ ਹੁੰਦਾ ਸੀ।
ਘਰ ਦਾ ਗੁਜ਼ਾਰਾ
ਪਰ ਇਹਦੇ ਨਾਲ ਹੁਣ ਸਾਰੇ ਪਿੰਡ ਦਾ ਗੁਜ਼ਾਰਾ ਵੀ ਹੋਊ ਤੇ ਹੋਰ ਵੀ ਸੱਜਣ ਮਿੱਤਰ ਜਿਹੜੇ ਦੂਰੋਂ ਨੇੜਿਓਂ ਇਹ ਚੀਜ਼ਾਂ ਚਾਹੁੰਦੇ ਆ, ਜਿਨ੍ਹਾਂ ਨੂੰ ਪ੍ਰੋਟੀਨਾਂ ਦੀ ਘਾਟ ਆ ਜਿਵੇਂ ਕਹੀਏ।
ਬਾਕੀ ਆਪਣੇ ਲਵੇ ਲਾਉਣੇ ਕਿਤੇ ਦੇਸੀ ਫਾਰਮ ਹੈ ਨਹੀਂਗਾ।
ਹੈ ਨਹੀਂਗਾ ਜੀ।
ਹਾਂ, ਲਵੇ ਲਾਉਣੇ ਪਿੰਡਾਂ 'ਚ ਕਿਤੇ ਨਹੀਂ ਹੈਗਾ।
ਠੀਕ ਹੈ ਜੀ।
ਇਹ ਆਪਾਂ ਪਾਇਆ ਵੀ ਵਧੀਆ, ਪਾਇਆ ਵੀ ਵੱਡੇ ਪੱਧਰ ਤੇ ਹੀ ਕਰਾਂਗੇ ਇਹਨੂੰ ਕੰਮ।
ਠੀਕ ਹੈ ਜੀ। ਤੇ ਬਾਕੀ ਆਪਾਂ ਸਕਰੀਨਸ਼ਾਟ ਨਾਲ ਦੀ ਨਾਲ ਚਲਾ ਦਿੰਦੇ ਹਾਂ, ਸੱਜਣੋ ਦੇਖੀ ਚੱਲਿਓ। ਤੇ ਆਪਣੇ ਕੋਲੇ ਕੁੱਲ ਜਿਵੇਂ ਕਹਿ ਦਈਏ ਜੀ ਕਿੰਨਾ ਕੁ ਜਾਨਵਰ ਹੈ?
ਇਹ 2000 ਜਾਨਵਰ ਆ ਆਪਣੇ ਲਵੇ।
2000 ਹੈ ਜੀ।
ਹਾਂ, 2000 ਜਾਨਵਰ ਆ।
ਠੀਕ ਹੈ ਜੀ।
ਤੇ ਮੁਰਗਾ ਇਹਦੇ ਚੋਂ ਆਪਾਂ ਸੇਲ ਕਰਾਂਗੇ।
ਅੱਛਾ, ਜਿਹੜਾ ਮੁਰਗਾ ਹੈ?
ਹਾਂ, ਮੁਰਗਾ ਸੇਲ ਕਰਾਂਗੇ।
ਮੁਰਗਾ ਆਪਾਂ ਕਿਹੜੀ ਬਰੀਡ ਦਾ ਹੋਊ ਆਪਣੇ ਲਵੇ?
RIR breed ਆ।
RIR ਹੀ ਆ।
ਹਾਂ, ਓਰੀਜਨਲ ਬਰੀਡ ਆ ਗਈ।
ਠੀਕ ਹੈ ਜੀ।
2 ਕਿਲੋ weight ਤੋਂ ਉੱਤੇ ਆ ਮੁਰਗਾ।
ਅੱਛਾ, 2 ਕਿਲੋ weight ਤੋਂ ਉੱਪਰ ਹੋਊਗਾ।
ਹਾਂ, 2 ਕਿਲੋ weight ਤੋਂ ਉੱਪਰ ਹੈਗਾ।
ਠੀਕ ਹੈ ਜੀ।
ਹਾਂ।
ਤੇ ਲਓ ਸੱਜਣੋ, ਜੇ ਕਿਸੇ ਸੱਜਣ ਨੂੰ ਨਾ ਜਿਵੇਂ ਕਹਿ ਦਈਏ ਵੀ ਹੁਣ ਦੀਵਾਲੀ ਆ ਰਹੀ ਹੈ, ਤਿਉਹਾਰ ਆਉਂਦੇ ਰਹਿੰਦੇ ਆ।
ਹਾਂ, ਤਿਉਹਾਰ ਤਾਂ
ਪੰਜਾਬੀਆਂ ਦੀ ਫਿਤਰਤ ਆ ਵੀ ਤਿਉਹਾਰਾਂ ਦੇ ਮੌਕੇ ਤੇ ਫਿਰ ਜਿਹੜਾ ਇਹ ਮਨੋਰੰਜਨ ਕਰਨਾ ਹੀ ਹੁੰਦਾ ਹੈ।
ਹਾਂ ਜੀ।
ਹਨਾ ਜੀ? ਤੇ ਉਹਨਾਂ ਵਾਸਤੇ ਸਪੈਸ਼ਲ ਆਫਰ ਹੈ। ਤੁਸੀਂ ਬਾਕੀ ਨੰਬਰ ਨਾ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਲਿਖ ਤੇ, ਤੁਸੀਂ ਜਵੰਦਾ ਪੋਲਟਰੀ ਫਾਰਮ ਤੇ ਆਉਣਾ, ਤੁਹਾਨੂੰ ਮੁਰਗੇ ਦੀ ਲੋੜ ਆ ਦੇਸੀ ਦੀ।
ਹਾਂ, ਜਿੰਨੇ ਮਰਜ਼ੀ ਲੋੜ ਆ,
ਜਿੰਨਿਆਂ ਦੀ ਮਰਜ਼ੀ ਲੋੜ ਆ, ਤੁਸੀਂ ਆ ਕੇ ਲਿਜਾ ਸਕਦੇ ਹੋ।
ਲਿਜਾ ਸਕਦੇ ਨੇ।
ਤੇ ਜੇ ਅੰਡਿਆਂ ਦੀ ਗੱਲ ਕਰੀਏ ਜੀ, ਅੰਡੇ ਆਪਣੇ ਕੋਲੇ ਮਤਲਬ ਕਿੰਨੇ ਕੁ ਹੁੰਦੇ ਆ ਰੋਜ਼ਾਨਾ?
ਆਂਡਾ ਜਿੰਨਾ ਵੀ ਲੋੜ ਆ।
ਹਾਂਜੀ।
30-35 ਟਰੇਆਂ ਰੋਜ਼ਾਨਾ ਦੀਆਂ ਹੋਣਗੀਆਂ।
ਰੋਜ਼ਾਨਾ ਆਪਣੇ ਲਈ ਹੁੰਦੀਆਂ ਨੇ ਹੁਣ?
ਰੋਜ਼ਾਨਾ ਹੋਣਗੀਆਂ, ਹਾਂ।
ਠੀਕ ਹੈ।
ਜਿੰਨਾ ਮਰਜ਼ੀ ਲਿਜਾ ਸਕਦਾ ਅੰਡਾ।
ਓਕੇ ਜੀ।
ਹਾਂ ਜੀ।
ਮਤਲਬ ਆਪਾਂ ਕੱਲਾ ਇੱਕ ਅੰਡਾ ਵੇਚਦੇ ਹਾਂ ਜਾਂ ਫਿਰ ਆਪਾਂ ਮੁਰਗਾ ਵੇਚਦੇ ਹਾਂ?
ਮੁਰਗਾ ਵੀ ਸੇਲ ਕਰਦੇ ਹਾਂ, ਅੰਡਾ ਵੀ ਸੇਲ ਕਰਦੇ ਹਾਂ।
ਅੰਡਾ ਵੀ ਸੇਲ ਕਰਦੇ ਹਾਂ।
ਤੇ ਕੜਕਨਾਥ ਮੁਰਗੀਆਂ ਨੇਗੀਆਂ, ਮੁਰਗੀਆਂ ਵੀ ਸੇਲ ਕਰਾਂਗੇ।
ਅੱਛਾ, ਕੜਕਨਾਥ ਮੁਰਗੀਆਂ ਵੀ ਨੇ ਆਪਣੇ
ਹਾਂ, ਕੜਕਨਾਥ ਮੁਰਗੀਆਂ ਵੀ ਨੇ, ਮੁਰਗੀ ਵੀ ਸੇਲ ਕਰਾਂਗੇ।
ਠੀਕ ਹੈ ਜੀ।
ਹਾਂ ਜੀ।
ਤੇ ਲੈ ਮਿੱਤਰੋ, ਜੇ ਕਿਸੇ ਨੂੰ ਕੜਕਨਾਥ ਮੁਰਗੀਆਂ ਦੀ ਲੋੜ ਹੈ ਤਾਂ ਉਹ ਵੀ ਤੁਸੀਂ ਲਿਜਾ ਸਕਦੇ ਹੋ।
ਹਾਂ, ਸੇਲ, ਹਾਂ, ਮੁਰਗੀ ਵੀ ਦੇ ਦਿਆਂਗੇ।
ਤੇ ਇਹ ਆਪਣੀ ਲੋਕੇਸ਼ਨ ਦੱਸਿਓ ਜੀ, ਆਪਾਂ ਕਿੱਥੇ ਜੀ ਮਤਲਬ ਆਪਣਾ ਖੇਤ ਰਹਿ ਜਾਂਦਾ?
ਇਹ ਪਿੰਕੂ ਕਰਿਆਨਾ ਸਟੋਰ, ਮੰਦਰ ਵਾਲਾ ਰਸਤਾ।
ਹਾਂਜੀ। ਠੀਕ ਹੈ ਜੀ।
ਹਾਂ, ਪਹੀ ਦੇ ਬਿਲਕੁਲ ਉੱਪਰ ਹੀ ਆ ਆਪਣਾ ਫਾਰਮ ਬਣਿਆ ਹੈ।
ਤੇ ਆਪਣੇ ਮਤਲਬ ਪਿੰਡ ਤੋਂ ਕਿੰਨੀ ਕੁ ਦੂਰੀ ਤੇ ਹੈ ਜਿਵੇਂ ਕਹੀਏ?
ਪਿੰਡ ਤੋਂ 2 ਕਿਲੋਮੀਟਰ ਦੂਰ ਪੈਂਦਾ ਗਾ।
2 ਕਿਲੋਮੀਟਰ ਦੂਰ ਹੈ।
ਹਾਂ, ਪਿੰਡ ਤੋਂ 2 ਕਿਲੋਮੀਟਰ ਦੂਰ ਆ।
ਤੇ ਲਓ ਮਿੱਤਰੋ, ਬਾਕੀ ਨਾ ਤੁਹਾਨੂੰ ਦੱਸ ਦਿੰਦੇ ਹਾਂ, ਜਿਹੜਾ ਸਾਡਾ ਪਿੰਡ ਕੁੰਭੜਵਾਲ ਪੈ ਜਾਂਦਾ, ਇਹ ਕੱਟੂ ਵਾਲੀਆਂ ਦੇ ਨੇੜੇ ਪੈ ਜਾਂਦਾ।
ਕੱਟੂ ਵਾਲੀ ਦੇ, ਹਾਂ ਜੀ।
ਕੱਟੂ ਵਾਲੀਆਂ ਦੇ ਨੇੜੇ ਪੈ ਜਾਂਦਾ ਹੈ। ਪਿੰਡ ਕੁੰਭੜਵਾਲ ਤੋਂ ਜਿਹੜਾ ਬਾਬਾ ਸ਼ਿਵ ਮੰਦਰ ਵਾਲਾ ਰਸਤਾ ਹੈ, ਉੱਥੋਂ ਲਗਭਗ 2 ਕਿਲੋਮੀਟਰ ਦੀ ਦੂਰੀ ਤੇ ਇਹ ਜਿਹੜਾ ਫਾਰਮ ਬਣਿਆ ਹੋਇਆ।
ਕਿਲੋਮੀਟਰ ਦੀ ਦੂਰੀ ਫਾਰਮ ਬਣਿਆ ਹੋਇਆ ਜੀ।
ਠੀਕ ਹੈ ਜੀ।
ਬਿਲਕੁਲ ਪਹੀ ਦੇ ਉੱਪਰ ਆ, ਕਿਸੇ ਪਾਸੇ ਮੁੜਨਾ ਨਹੀਂ, ਸਿੱਧਾ ਪਹੀ ਦੇ ਉੱਪਰ ਹੀ ਆ ਹੁਣ।
ਠੀਕ ਹੈ ਜੀ। ਇਹ ਕਿੰਨੀ ਦੱਸਿਆ ਤੀ ਆਪਣੇ ਮੁਰਗਾ ਜਿਹੜਾ ਪਾਇਆ ਗਾ ਇੱਥੇ?
2000 ਬਰਡ।
2000?
ਹਾਂ, 2000 ਬਰਡ।
ਤੇ ਇਹ ਜਿਹੜਾ ਫਾਰਮ ਹੈ, ਇਹਦਾ ਮਤਲਬ ਕਿੰਨਾ ਕੁ ਏਰੀਆ ਇਹ ਤੁਸੀਂ ਕਵਰ ਕੀਤਾ ਗਾ?
ਇਹਦੀ 100 ਫੁੱਟ ਤਾਂ ਲੰਬਾਈ ਹੈਗੀ ਆਪਣੀ। ਹਾਂਜੀ। 25 ਫੁੱਟ ਚੌੜਾਈ ਹੈ।
25 ਫੁੱਟ ਚੌੜਾਈ ਹੈ ਤੇ 100 ਫੁੱਟ ਲੰਬਾਈ ਹੈ।
ਹਾਂ, 100 ਫੁੱਟ ਲੰਬਾਈ ਹੈਗੀ।
ਠੀਕ ਹੈ ਜੀ।
ਹਾਂਜੀ।
ਤੇ ਧਰਮੇ ਆ ਦਿਖਾ ਦੀਂ ਚੰਗੀ ਤਰ੍ਹਾਂ ਹਨਾ, ਜਾਨਵਰ ਵਿੱਚ ਬਹੁਤ ਘੈਂਟ ਘੈਂਟ ਨੇ। ਤੇ ਇੱਕ ਤਾਂ RIR ਦੱਸਿਆ ਸੀਗਾ ਜੀ?
RIR ਤੇ ਬਲੈਕ ਐਸਟਰਾਲੋਪ ਤੇ ਕੜਕਨਾਥ।
ਇੱਕ ਕੜਕਨਾਥ। ਜਿਹੜੇ ਦੇਸੀ ਮੁਰਗੇ ਇਹ ਤਾਂ ਆਪਾਂ ਸੇਲ ਕਰ ਦੇਣੇ ਆ।
ਸੇਲ ਕਰ ਦੇਣੇ, ਹਾਂ।
ਕੜਕਨਾਥ ਮੁਰਗੀਆਂ ਵੀ ਸੇਲ ਕਰ ਦੇਣੀਆਂ।
ਕੜਕਨਾਥ ਮੁਰਗੀਆਂ ਸੇਲ ਕਰਨੀਆਂ।
ਤੇ ਬਾਕੀ ਆਪਣੇ ਜਿਹੜੇ ਅੰਡੇ ਦਾ ਸੇਲ ਦਾ ਕੰਮ ਹੈਗਾ ਹੀ ਹੈਗਾ।
ਆਂਡਾ ਤਾਂ ਸੇਲ ਕਰਨਾ ਹੀ ਕਰਨਾ ਸਾਰਾ।
ਠੀਕ ਹੈ ਜੀ। ਤੇ ਬਾਕੀ ਇਹ ਅੰਡੇ ਤਾਂ ਸਾਰੇ ਆਪਣੇ ਤਾਜ਼ੇ ਹੁੰਦੇ ਆ ਜੀ?
ਆਂਡੇ ਤਾਜ਼ੇ ਬਿਲਕੁਲ।
ਤੇ ਕਿੰਨੇ ਦਿਨਾਂ ਦਾ ਰੈਸਟ ਰੱਖਦੇ ਹੋ ਜੀ ਅੰਡੇ ਦਾ ਤੁਸੀਂ?
ਆਂਡਾ ਬਸ ਨਾਲ ਦੀ ਨਾਲ ਚੁਕਾਈ ਜਾਂਦੇ ਆ।
ਨਾਲ ਦੀ ਨਾਲ।
2 ਦਿਨਾਂ ਦਾ ਬਾਅਦ, ਵੱਧ ਤੋਂ ਵੱਧ 3 ਦਿਨਾਂ ਦਾ ਆਂਡਾ।
ਠੀਕ ਹੈ, ਡੇਲੀ ਵਧੀਆ ਲਾਗਤ ਚੱਲੀ ਜਾਂਦੀ?
ਪੂਰੀ ਵਧੀਆ ਲਾਗਤ ਚੱਲੀ ਜਾਂਦੀ। ਹਾਂ।
ਤੇ ਲੈ ਮਿੱਤਰੋ, ਬਾਕੀ ਤੁਸੀਂ ਨਾ ਕਿਸੇ ਸੱਜਣ ਨੂੰ ਅੰਡਿਆਂ ਦੀ ਲੋੜ ਹੈ ਜਾਂ ਮੁਰਗੀਆਂ ਦੀ ਲੋੜ ਹੈ ਹਨਾ, ਕੜਕਨਾਥ ਦੀ ਜਾਂ ਦੇਸੀ ਮੁਰਗੇ ਲਿਜਾਣੇ ਆ, ਤੇ ਲੋਕੇਸ਼ਨ ਦੁਬਾਰਾ ਦੱਸ ਦਿੰਨੇ ਆ। ਪਿੰਡ ਕੁੰਭੜਵਾਲ ਤੋਂ ਜਿਹੜਾ ਮੰਦਿਰ ਸ਼ਿਵ ਮੰਦਿਰ ਵਾਲਾ ਰਸਤਾ, ਇਹਨੂੰ ਸਾਡੇ ਧਮਾਲੀਆਂ ਵਾਲਾ ਰਸਤਾ ਕਹਿ ਦਿੰਦੇ ਆ।
ਧਮਾਲੀਆਂ ਵਾਲਾ ਰਸਤਾ ਕਹਿੰਦੇ
ਤੇ ਪਿੰਡ ਤੋਂ 2 ਕਿਲੋਮੀਟਰ ਦੀ ਦੂਰੀ ਤੇ ਜਿਹੜਾ ਇਹ ਫਾਰਮ ਹੈਗਾ, ਬਿਲਕੁਲ ਮੇਨ ਪਹੇ ਦੇ ਉੱਪਰ ਹੈ। ਤੇ ਬਾਕੀ ਨੰਬਰ ਜਿਹੜੇ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਲਿਖਤੇ, ਤੁਸੀਂ ਸੰਪਰਕ ਕਰ ਲਿਓ। ਤੁਹਾਨੂੰ ਪੂਰਾ ਜਿਵੇਂ ਕਹਿ ਦਈਏ ਬਾਈ ਹੋਰਾਂ ਦੀ ਡੀਲਿੰਗ ਬਹੁਤ ਘੈਂਟ ਆ ਯਾਰ, ਤੁਹਾਡਾ ਫੁੱਲ ਫਾਇਦਾ ਹੀ ਹੋਣਾ ਕਿ ਤੁਹਾਨੂੰ ਓਰੀਜਨਲ ਚੀਜ਼ ਮਿਲਣੀ ਹੈ ਜਿਹੜੀ। ਤੇ ਕਰ ਲਿਓ ਸੰਪਰਕ ਜੀ, ਕਰ ਦਿਓ ਵੀਡੀਓ ਸ਼ੇਅਰ। ਧੰਨਵਾਦ ਜੀ।